ਕਿ ਇਹ ਕਹਿੰਦੀ ਹੈਗੀ ਆ ਕਿ ਇੱਕ ਫਿਲਮ ਬਣਾ ਦਿਓ ਕੁੱਲੜ ਪੀਜੇ ਵਾਲਿਆਂ ਵਾਲੀ।
ਗॉड, ਇੰਨੀ ਬੈਡ ਕਰ ਲਿਆ।
ਇੰਨਾ ਤਾਂ ਚੱਲਦਾ ਰਹਿੰਦਾ ਹਨਾ, ਬੋਲਣ ਵਾਲੇ ਬੋਲੀ ਜਾਣ ਤੋਂ ਹਨਾ, ਬਾਕੀ ਤਾਂ ਭੌਂਕਦੇ ਹੁੰਦੇ ਆ। ਕਿਉਂ ਨਹੀਂ ਸਹੀ?
जब हम आएंगे गर्मी थोड़ी बढ़ जाएगी।
ਤੁਸੀਂ ਸਾਨੂੰ ਵੇਖ ਰਹੇ ਹੋ, ਪਸੰਦ ਕਰ ਰਹੇ ਹੋ, ਮੇਰੀ ਬੇਨਤੀ ਹੈ ਕਿ ਸਾਨੂੰ ਸਬਸਕ੍ਰਾਈਬ ਕਰੋ। ਅੱਜ ਜੇ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੁਸੀਂ ਮੇਰੇ ਸਿਰ ਦੇ ਤਾਜ ਹੋ, ਸਬਸਕ੍ਰਾਈਬ ਕਰੋ।
बात तो सही है।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਅਸੀਂ ਰਸੋਈ ਦੀ ਸਫਾਈ ਕਰਦੇ ਪਏ ਸੀ, ਆਪਾਂ ਕੱਲ ਬਲੌਗ ਵਿੱਚ ਫੁੱਲ ਦੱਸਿਆ ਵੀ ਅੱਗੇ।
ਆਹੋ, ਮੋਰੇ ਮੋਰੇ ਕਈ ਦੇਖ ਕੇ ਕਮੈਂਟ ਕਰ ਦਿੱਤੇ, ਪਿੱਛੋਂ ਦੇਖ ਲੈਂਦੇ।
ਸਾਹਮਣੇ ਦੇਖ ਕੇ ਕਮੈਂਟ ਕਰੀ ਜਾਂਦੇ ਆ। ਉਹ ਕਮੈਂਟ ਉਹ ਕਰਦੇ ਜਿਹੜੇ ਦੋ ਚਾਰ ਲੋਕ ਗਲਤ ਕਮੈਂਟ ਕਰਦੇ ਆ, ਉਹ ਕਰਦੇ ਆ। ਤੇ ਕੋਈ ਨਹੀਂ, ਉਹਨਾਂ ਨੂੰ ਆਪਾਂ ਰਿਪਲਾਈ ਦਿੰਨੇ ਆ ਅੱਜ।
Come on baby.
ਮੈਂ ਦੋ ਚਾਰ ਕਮੈਂਟ ਰੀਡ ਕੀਤੇ ਆ, ਤੁਹਾਨੂੰ ਬਾਅਦ ਚ ਦਿਖਾਉਂਦਾ, ਕੰਮ ਤੋਂ ਥੋੜਾ ਫ੍ਰੀ ਹੋ ਜਾਵਾਂ। ਤੇ ਬਾਕੀ ਜਿਹੜੇ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਤੋਂ ਪਤਾ ਹੀ ਆ ਸਾਰਾ ਕੁਝ।
ਤੇ ਡੰਗਰੋ, ਫਿਰ ਜਿਵੇਂ ਤੁਸੀਂ ਥੰਬਨੇਲ ਬਣਾਇਆ ਸੀ ਉਸ ਹਿਸਾਬ ਨਾਲ ਲੋਕਾਂ ਨੇ ਕਮੈਂਟ ਕਰਤੇ ਹਨਾ, ਤੁਸੀਂ ਫਿਰ ਕਲਿੱਕ ਬੇਟਾਂ ਹੀ ਕਿਉਂ ਕਰਦੇ ਹੋਗੇ? ਤੁਸੀਂ ਥੰਬਨੇਲ ਤੇ ਲਿਖਣਾ ਸੀ ਅਸੀਂ ਲਾਈ ਕੂੜੇ ਨੂੰ ਅੱਗ ਹਨਾ, ਤੁਸੀਂ ਕੀ ਲਿਖਿਆ? ਸਾਡੇ ਘਰ ਨੂੰ ਅੱਗ ਲੱਗ ਗਈ। ਫਿਰ ਡੰਗਰੋ, ਤੁਸੀਂ ਆਪ ਹੀ ਇਹੋ ਜਿਹੀਆਂ ਗੱਲਾਂ ਕਰਦੇ ਹੋ, ਲੋਕ ਤੁਹਾਨੂੰ ਫਿਰ ਲਾਹਨਤਾਂ ਪਾਉਂਦੇ, ਫਿਰ ਤੁਹਾਨੂੰ ਮਿਰਚਾਂ ਲੱਗਦੀਆਂ ਨੇ। ਜਿਹੜੇ ਤੁਸੀਂ ਕਹਿੰਦੇ ਹੋ ਨਾ 1-2% ਗਲਤ ਕਮੈਂਟ ਆਉਂਦੇ ਆ, ਉਹੀ ਸਹੀ ਹੁੰਦੇ ਆ ਤੇ ਬਾਕੀ ਤਾਂ ਸਾਰੇ ਗਿੱਦੜਾਂ ਦਾ ਗੂੰ ਪਹਾੜ ਤੇ ਚੜਾਉਂਦੇ ਆ।
ਸਫਾਈ ਕਰ ਰਹੇ ਆ ਘਰ ਦੀ ਉਹ, ਤਾਂ ਕਰਕੇ ਅੱਗ ਲਗਾਈ ਹੈ ਘਰ ਤੇ, ਕਿਉਂਕਿ ਅੱਗ ਲਾ ਕੇ ਜਿਹੜਾ ਨਿੱਕਾ ਮੋਟਾ ਕਚਰਾ ਹੈ ਉਹ ਸਾਰਾ ਹੀ ਲੂਤਾ ਸੀਗਾ। ਬਾਹਰ ਅਸੀਂ ਤਾਂ ਨਹੀਂ ਲਾਈ, ਬਾਹਰ ਗੱਡੀਆਂ ਸਾਧਨ ਖੜੇ ਆ।
कौन है ये लोग, कहां से आते हैं ये?
ਤਾਂ ਕਰਕੇ ਅੰਦਰ ਲਗਾਈ ਸੀਗੀ।
ਓਹੋ ਨਾਗਰਾਜਾ ਜੀ, ਤੂੰ ਤਾਂ ਬਾਹਲਾ ਹੀ ਸਿਆਣਾ ਹਨਾ, ਬਹੁਤ ਦਿਮਾਗ ਆ ਤੇਰਾ। ਬਾਹਰ ਤੈਨੂੰ ਕਿਤੇ ਖੁੱਲੀ ਜਗ੍ਹਾ ਨਹੀਂ ਮਿਲੀ ਹੈਗੀ ਜਿੱਥੇ ਤੂੰ ਅੱਗ ਲਾ ਦੇ। ਕੀ ਯਾਰ, ਇੰਨਾ ਦਿਮਾਗ ਤੂੰ ਲੈ ਕੇ ਕਿੱਥੋਂ ਆਉਣਾ ਹੈਗਾ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਘਰੇ ਵਿਹਲਾ ਰਹਿ ਰਹਿ ਕੇ ਦਿਮਾਗ ਤੇਜ਼ ਹੋ ਗਿਆ ਤੇਰਾ। ਅੱਛਾ, ਬਾਹਰ ਗੱਡੀਆਂ ਖੜੀਆਂ ਸੀ ਤਾਂ ਕਰਕੇ ਤੂੰ ਘਰੇ ਅੱਗ ਲਾਤੀ, ਵਾਹ ਯਾਰ।
ਹਾਏ ਹੋਏ, ਖੂਨ ਨਿਕਲੂਗਾ ਫੇਰ ਕੰਡਾ ਨਿਕਲਣਾ। ਛੱਡ ਫਿਰ।
ਪਾਪਾ ਨਹੀਂ ਆ।
ਅੱਗੇ ਤੋਂ ਅੱਗੇ ਤੁਰੀ ਜਾਣਾ, ਇੱਥੇ ਤੇ ਚੱਲ ਜਾਣਾ ਹੈ।
ਖੂਨ ਨਿਕਲੂਗਾ, ਖੂਨ ਤਾਂ ਬਹੁਤ ਦੂਰ ਦੀ ਗੱਲ ਆ। ਹੈ।
ਕਰ ਗਿਆ, ਅੱਗੇ ਨੂੰ ਚੱਲ ਗਿਆ ਕੰਡਾ ਵਿੱਚ ਨੂੰ।
ਕੱਲ ਹੀ ਕਰਾ ਦਿੰਦੇ ਇਹਨੂੰ ਨਾਲ ਸਾਲੀ, ਕੱਲ ਹੀ ਕਰਾ ਦਿੰਦੇ ਇਹਨੂੰ।
ਲੈ ਦੱਸ, ਆ ਤਾਂ ਸਿਰੇ ਹੀ ਲੱਗਿਆ ਪਿਆ ਨਾਗਰਾਜ ਤਾਂ ਅੱਜ ਕੰਮ ਕਰੀ ਜਾਂਦਾ ਹਨਾ। ਵੈਸੇ ਬਹੁਤ ਵਧੀਆ ਗੱਲ ਆ, ਅੱਜ ਤੋਂ ਮੈਂ ਤੈਨੂੰ ਪਹਿਲੀ ਵਾਰ ਦੇਖਿਆ ਕੋਈ ਕੰਮ ਕਰਦੇ ਨੂੰ। ਐਂ ਕਰ, ਇੱਕ ਮੇਰੀ ਥੋੜ੍ਹੀ ਜਿਹੀ ਗੱਲ ਹੋਰ ਮੰਨ ਲਾ, ਆ ਨਹਾ ਲਾ ਤੇ ਆ ਵਾਰ ਮਰਚਾ ਲਾ ਦੇ, ਨਾਲੇ ਉਹਨੂੰ ਨਵਾ ਲਾ, ਗਰਮੀ ਹੋਈ ਪਈ ਆ, ਮੀਂਹ ਤਾਂ ਕਿੱਦਾਂ ਦਾ ਆਉਣੋਂ ਹਟਿਆ।
ਉਹ ਦਾਦੂ ਆ ਗਏ, ਦਾਦੂ ਬੜੇ ਟਾਈਮ ਨਾਲ ਆ ਗਏ ਅੱਜ। ਅਰੇ ਬਾਬਾ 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 ਆ ਗਏ, ਪਾ ਦਾਦੂ ਆ ਗਏ।
ਦੇਖੋ ਵਹਾਂ ਪਿਆ।
ਦਾਦੂ ਦਾਦੂ ਅੱਜ ਬੜੇ ਟਾਈਮ ਨਾਲ ਆ ਗਏ।
ਅੱਛਾ।
ਆਹ ਦੇਖ ਲਓ ਹਨਾ, ਵਿਚਾਰਾ ਕਿੰਨਾ ਬਜ਼ੁਰਗ ਹੋਇਆ ਪਿਆ। ਇਹਨਾਂ ਨੂੰ ਡੰਗਰਾਂ ਜਿਹਾਂ ਨੂੰ ਆਏਂ ਨਹੀਂ ਹੈਗਾ ਵੀ ਅਸੀਂ ਇੰਨੇ ਪੈਸੇ ਕਮਾਉਣੇ ਆ ਤੇ ਉਹਦੀ ਵਿਚਾਰੇ ਦੀ ਦਿਹਾੜੀ ਛੁਡਾ ਦਈਏ ਅਸੀਂ, ਹੁਣ ਉਹਨੂੰ ਰੈਸਟ ਕਰਨ ਦਿਓ ਹਨਾ। ਨਹੀਂ, ਆਹ ਨਾਗਰਾਜਾ ਸਾਰਾ ਦਿਨ ਜੋਰੂ ਗੁਲਾਮੀ ਕਰੀ ਜਾਂਦਾ, ਇੰਨੀ ਇਹਨੂੰ ਕੋਈ ਮੱਤ ਨਹੀਂ ਹੈਗੀ ਵੀ ਮੈਂ ਆਪਦੇ ਮਾਂ ਪਿਓ ਨੂੰ ਹੁਣ ਸੁੱਖ ਹੀ ਦੇ ਦਾਂ।
बात तो सही है।
ਆਹ ਨਾਗਰਾਜਾ ਸਾਰਾ ਦਿਨ ਆਪਦੀ ਜਨਾਨੀ ਦੇ ਮੋਢਿਆਂ ਤੇ ਚੜ੍ਹਿਆ ਰਹਿੰਦਾ ਹਨਾ। ਆਏਂ ਨਹੀਂ ਆਪਦੇ ਮਾਂ ਪਿਓ ਨੂੰ ਕਹਿੰਦਾ ਵੀ ਹੁਣ ਤੁਸੀਂ ਬੱਸ ਕਰੋ, ਬਹੁਤ ਕੰਮ ਕਰ ਲਿਆ। ਇੰਨੇ ਕੁ ਪੈਸੇ ਤਾਂ ਕਮਾਉਂਦੇ ਹੀ ਹੋਣਗੇ ਵੀ ਆਪਦੇ ਮਾਂ ਪਿਓ ਨੂੰ ਬਿਠਾ ਕੇ ਖਵਾ ਸਕਣ ਇਹ।
ਕਿੰਨੇ ਸਿੱਟੀਆਂ ਗੋਲੀਆਂ ਇੱਥੇ?
ਪਤਾ ਨਹੀਂ।
ਪਾ ਲਈ ਮੂੰਹ ਚ ਨੇ?
ਪਤਾ ਨਹੀਂ ਕੀ।
ਕੱਢ ਉਹਦੇ ਮੂੰਹ ਚੋਂ, ਕੱਢ ਉਹਦੇ ਮੂੰਹ ਚੋਂ, ਫੜਦਾ ਫੜ, ਦੇਖ ਕੇ ਦੌੜਦੀ ਕਿੱਦਾਂ ਇਹ। ਫੜ ਇਹਨੂੰ, ਫੜ ਤਾਂ ਸਹੀ।
ਏ ਇਧਰ ਆ।
ਚੱਕ ਕੇ ਲੈ ਗਿਆ ਮੂੰਹ ਚ, ਦੇਖ ਰੇ ਪਾਈ ਇਹਨੇ।
ਆ ਲੈ, ਆ ਦੇਖਿਆ।
ਆਹ ਦੇਖ ਲਓ ਹਨਾ, ਨਾਗਰਾਜਾ ਕੈਮਰਾ ਨਹੀਂ ਛੱਡਦਾ। ਜੇ ਐਂ ਕੋਈ ਬੱਚਾ ਮੂੰਹ 'ਚ ਗੋਲੀ ਪਾ ਲੇ ਨਾ, ਵੈਸੇ ਹੀ ਬੰਦਾ ਕੰਮ ਛੱਡ ਕੇ ਭੱਜ ਲੈਂਦਾ ਵੀ ਪਤਾ ਨਹੀਂ ਕਿਹੋ ਜਿਹੀ ਗੋਲੀ ਮੂੰਹ 'ਚ ਪਾ ਗਿਆ ਹਨਾ। ਵੀ ਤੇਰੇ ਹੱਥ ਟੁੱਟੇ ਆ, ਦੂਜਿਆਂ ਨੂੰ ਕਹੀ ਜਾਂਦਾ ਆਜੋ ਆਜੋ, ਇਹਦੀ ਗੋਲੀ ਕੱਢੋ ਮੂੰਹ 'ਚੋਂ। ਹੱਦ ਹੁੰਦੀ ਹੈ ਯਾਰ। ਇਹ ਕੀੜਾ ਤੁਹਾਡੇ ਵਲੋਗਿੰਗ ਦਾ ਵੀ vlog ਨਾ ਛੋਟਾ ਰਹਿ ਜੇ, ਕੁੜੀ ਦੀ ਭਾਵੇਂ ਵਿਚਾਰੀ ਗਲਤ ਗੋਲੀ ਖਾ ਗਈ ਹੋਵੇ, ਡੰਗਰ ਜਿਹਾ।
ਆਹ ਕਿਸੇ ਨੇ ਕਮੈਂਟ ਕੀਤਾ ਤੇਰੀ ਮੰਮੀ ਨੂੰ ਕਹਿੰਦੇ ਕਿਰਨ ਵਾਲਾ ਦੇ ਦੋਨੇ ਜਵਾਕ ਨਿਕੰਮੇ।
ਕੋਈ ਨਹੀਂ, ਕੋਈ ਨਹੀਂ, ਤਾਂ ਕੀ ਹੋ ਗਿਆ, ਤੂੰ ਵੀ ਤਾਂ ਚੰਗੇ ਹੀ ਆ।
ਇਹ ਬਹੁਤ ਚੰਗੀ ਆ, ਇੱਜ਼ਤ ਵਾਲੀ ਆ ਜਿਹਨੇ ਕਮੈਂਟ ਕੀਤਾ।
ਜਦੋਂ ਕੋਈ ਕਿਸੇ ਨੂੰ ਗੱਲ ਕਹਿੰਦਾ ਨਾ ਤੇ ਬੰਦਾ ਇੱਕ ਵਾਰ ਜ਼ਰੂਰ ਸੋਚਦਾ ਵੀ ਯਾਰ ਇਹ ਜਿਹਾ ਕੀ ਗਲਤ ਕਰਤਾ ਮੈਂ ਜਿਹੜਾ ਇਹਨੇ ਮੈਨੂੰ ਕਿਹਾ ਹਨਾ। ਬਟ ਇੱਥੋਂ ਸਿੱਧ ਹੁੰਦਾ ਵੀ ਕਿੱਡੇ ਇਹ ਬੇਸ਼ਰਮ ਲੋਕ ਨੇ ਹਨਾ। ਇਹਦੇ ਤੇ ਵੀ ਹੱਸ ਰਹੇ ਹੈਗੇ। ਡੰਗਰੋ, ਤੁਹਾਡੀ ਬੇਇੱਜ਼ਤੀ ਹੋਈ ਜਾਂਦੀ ਹੈ, ਮਾੜੀ ਜਿਹੀ ਤਾਂ ਮਹਿਸੂਸ ਕਰ ਲਓ ਤੁਸੀਂ ਕਿ ਬੇਸ਼ਰਮ ਹੋ ਕੇ ਲਾਹਨਤਾਂ ਖੱਟ ਖੱਟ ਲੋਕਾਂ ਦੀਆਂ।
ਇਹਦੀ ਸਟੋਰੀ ਸਾਨੂੰ ਸਾਰੀ ਪਤਾ ਆ, ਜਿਹਨੇ ਵੀ ਕੀਤਾ ਹੈਗਾ ਇਹ ਕਿੰਨੀ ਕੁ ਚੰਗੀ ਆ ਇਹ ਸਾਨੂੰ ਉਹ ਪਤਾ ਆ।
ਅੱਛਾ।
ਇਹਦੇ ਬਾਰੇ ਸਭ ਪਤਾ ਮੈਨੂੰ।
ਬਾਕੀ ਇਹ ਕਹਿੰਦੀ ਹੈਗੀ ਆ ਕਿ ਇੱਕ ਫਿਲਮ ਬਣਾ ਦਿਓ ਕੁੱਲੜ ਪੀਜੇ ਵਾਲਿਆਂ ਵਾਲੀ।
ਗॉड, ਇੰਨੀ ਬੈਡ ਕਰ ਲਿਆ।
ਆਰਾਮ ਨਾਲ ਤੁਸੀਂ ਜ਼ਰੂਰ ਆਇਓ, ਬਣਾ ਕੇ ਦਿਖਾ ਲਾਂਗੇ ਤੁਹਾਨੂੰ ਕੁੱਲੜ ਪੀਜੇ ਵਾਲੀ ਫਿਲਮ। ਇਹ ਜਿਹਦਾ ਨਾ ਇਹ ਜਿਹੜਾ ਕਮੈਂਟ ਕੀਤਾ ਉਹ ਮੈਂ ਤੁਹਾਨੂੰ ਨਿਗਾਹ ਕਰਾ ਦਿੰਦਾ ਹੁਣ।
ਲੈ ਇਹਦੇ 'ਚ ਕੀ ਹੈਗੀ? ਤੂੰ ਹੀ ਤਾਂ ਕਹਿੰਦਾ ਸੀ ਸਭ ਦੇ ਕੋਠੀਆਂ ਬਣ ਗਈਆਂ, ਸਾਡੀ ਨਹੀਂ ਬਣੀ ਹੈਗੀ। ਅਗਲੀ ਨੇ ਤੈਨੂੰ ਰਹੀ ਦਿੱਤੀ ਹੈਗੀ। ਲੈ ਗੁੱਸਾ ਕਾਹਤੋਂ ਕਰਦਾ? ਨਾਲੇ ਵਧੀਆ ਤੁਹਾਡੀ ਕੋਠੀ ਪੈ ਜੂਗੀ।
थोड़ी मर्यादा रखिए।
ਉਵੇਂ ਤਾਂ ਤੂੰ ਸਾਰਾ ਦਿਨ ਜਨਾਨੀ ਦਿਖਾਈ ਜਾਂਦਾ, ਉਹਨੇ ਫਿਰ ਗਲਤ ਕੀ ਕਹਿਤਾ ਤੁਹਾਨੂੰ?
ਆਹ ਇੱਕ ਕਹਿੰਦੀ ਵੀਰੇ ਤੁਸੀਂ ਮੂਵੀ ਬਣਾਓ ਕੁੱਲੜ ਪੀਜੇ ਵਾਲਿਆਂ ਦੀ। ਆਹ ਲਿਖਿਆ ਇੱਥੇ ਸੀ ਨਾ, ਆਹ ਦੇ।
ਸਾਰੇ ਗਲਤੀ ਕਰਦੀ ਇਹ।
ਸਾਰੇ ਗਲਤੀ ਕਰਦੀ ਆ, ਆਪਾਂ ਸਾਨੂੰ ਪਤਾ ਹੁੰਦਾ ਸਾਰਿਆਂ ਦਾ। ਉਹ ਜਿਹੜੇ ਤਿੰਨ ਚਾਰ ਜਣੇ ਹੈਗੇ ਨਾ, ਸਾਰੇ ਗਲਤੀ ਕੱਢਦੇ ਆ, ਇਦਾਂ ਲਿਸਟਾਂ ਕੱਢੀਆਂ ਸਾਰਿਆਂ ਦੀਆਂ।
ਪਾਣੀ ਲੈ ਕੇ ਆਇਓ।
ਜਦੋਂ ਲੜਕੇ ਆਏ ਨਾ, ਫੇਰ ਉਹਨਾਂ ਨੂੰ ਦੱਸਾਂਗੇ ਕਿੱਦਾਂ ਫਿਲਮ ਬਣਦੀ ਹੈ।
ਸਹੀ ਹੈ, ਸਹੀ ਆ। ਆਹ ਚੀਜ਼ਾਂ ਨੂੰ ਨਾ ਰਿਕਾਰਡ ਕਰਕੇ ਰੱਖ ਆਪਦੇ ਫੋਨ 'ਚ ਤਾਂ ਕਿ ਤੂੰ ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕੇ ਹਨਾ। ਲੋਕ ਤਾਂ ਕਹਿੰਦੇ ਹੁੰਦੇ ਆ ਆਪਦੇ ਵੀ ਅਸੀਂ ਆਹ ਅਚੀਵ ਕੀਤਾ, ਅਸੀਂ ਐਂ ਕੀਤਾ, ਅਸੀਂ ਇੰਨੀ ਜ਼ਮੀਨ ਬਣਾਈ, ਤੇ ਤੂੰ ਦੱਸੀ ਵੀ ਆਹ ਅਸੀਂ ਲਾਹਨਤਾਂ ਖੱਟੀਆਂ। ਦੱਸਦੇ ਉਹਨਾਂ ਨੂੰ ਵੀ ਸਾਨੂੰ ਲੋਕ ਗਾਲਾਂ ਕੱਢਦੇ ਹੁੰਦੇ ਸੀ ਤੇ ਅਸੀਂ ਬਹੁਤ ਫਖਰ ਮਹਿਸੂਸ ਕਰਦੇ ਹੁੰਦੇ ਸੀ ਜਦੋਂ ਸਾਨੂੰ ਲੋਕ ਗਾਲਾਂ ਕੱਢਦੇ ਸੀ।
ਅੱਗ ਤੁਸੀਂ ਲਗਾਈ ਆ, ਐਵੇਂ ਡਰਾਮੇ ਨਾ ਕਰੋ। ਅਸੀਂ ਤਾਂ ਭਰਾਵਾ ਕਿਹਾ ਸੀ ਆਪ ਲਗਾਈ, ਅਸੀਂ ਤਾਂ ਕਿਹਾ ਹੀ ਨਹੀਂ ਕਿਤੇ ਵੀ ਕਿ ਆਪਾਂ ਨਹੀਂ ਲਗਾਈ।
ਆਹੋ, ਇੰਨਾ ਹੈ ਕਿ ਜ਼ਿਆਦਾ ਲੱਗ ਗਈ ਸੀ, ਲਾਈ ਤਾਂ ਸੀ ਆਪ ਹੀ।
ਅਸੀਂ ਆਪ ਹੀ ਤਾਂ ਕਿਹਾ ਲਗਾਈ, ਇਹ ਵੀ ਗਲਤੀ ਕਰਦਾ ਰਹੇ ਵਿੱਚ।
ਥੋੜੇ ਜਿਹੇ ਸਾਡੇ ਲਾਗੇ ਛਾਗੇ ਤੇ ਗਈ ਹੈਗੇ ਮੱਚ ਲਈ ਫਿਰਦੇ।
ਫੇਕ ਆਈਡੀਆਂ ਤੋਂ ਕਰਦੇ ਸਾਰੇ ਕਮੈਂਟ, ਓਰੀਜਨਲ ਆਈਡੀ ਤੋਂ ਕਮੈਂਟ ਕਰਨ ਤੇ ਫਿਰ ਦੱਸਾਂਗੇ।
ਜਿਹਨੇ ਰੀਜਨਲ ਤੋਂ ਕੀਤਾ ਸੀ, ਫਿਰ ਉਹਦੀ ਅਸੀਂ ਕੀਤੀ ਵੀ ਥੋੜੀ ਲਾਭਾ ਜੀ, ਤਾਂ ਉਹਨੇ ਨਾਲ ਹੀ ਡਿਲੀਟ ਕਰ ਦਿੱਤਾ ਸੀ।
ਉਹਨੇ ਨਾਲ ਹੀ ਡਿਲੀਟ ਕਰ ਦਿੱਤਾ ਹੈਗਾ, ਨਹੀਂ ਤਾਂ ਉਹਦੀ ਚੰਗੀ ਲਾਭਾ ਹੋਣੀ ਸੀਗੀ।
ਉਹ ਤਾਂ ਸਾਰੇ ਰੋਜ਼ ਉੱਥੇ ਲੰਘੀਦਾ ਆਇਆ ਸੀ, ਜਾਣ ਜਾਣ ਕਰਦੇ, ਬਟ ਅਸੀਂ ਗਏ ਨਹੀਂ।
ਅੱਜ ਕੱਲ੍ਹ ਨਾ ਕੋਈ ਵੀ ਫੇਕ ਆਈਡੀ ਨਹੀਂ ਬਣਦੀ, ਜਿਹੜੀਆਂ ਵੀ ਆਈਡੀਆਂ ਹੁੰਦੀਆਂ ਸਾਰੀਆਂ ਓਰੀਜਨਲ ਆਈਡੀਆਂ ਹੁੰਦੀਆਂ ਨੇ, ਠੀਕ ਹੈ। ਹੁਣ ਕਰ ਲਓ ਤੁਸੀਂ ਜਿਹੜਾ ਕੁਛ ਕਰਨਾ ਗਾ। ਤੁਹਾਨੂੰ ਦੋਨਾਂ ਜਣਿਆਂ ਨੂੰ ਆਹੀ ਕੰਮ ਹੈ ਬਸ। ਉਧਰੋਂ Bikram ਬੇਤਾਲ ਜਿਹਾ ਕੱਢ ਕੇ ਬਹਿ ਜਾਂਦਾ, ਤੀਜੇ ਦਿਨ ਕੁੜੀਆਂ ਦੇ ਕਮੈਂਟ ਅੱਜ ਤੁਸੀਂ ਕੱਢੀ ਬੈਠੇ ਹੋ। ਹੋਰ ਵੀ ਤੁਹਾਡੇ ਕੋਲ ਕੋਈ ਕੰਮ ਹੈਗਾ ਕਿ ਬਸ ਇਹੋ ਜਿਹਾ ਕੁਛ ਹੀ ਕਰਨ ਜਾਣਦੇ ਹੋ ਤੁਸੀਂ? ਇਹੋ ਜਿਹੀਆਂ ਲੰਡੂ ਜਿਹੀਆਂ ਧਮਕੀਆਂ ਦੇ ਦੇ ਕੇ ਨਾ ਲੋਕਾਂ ਨੂੰ ਡਰਾਓ। ਤੁਸੀਂ ਆਪ ਹੀ ਚੱਜ ਦੇ ਕੰਮ ਕਰਨ ਲੱਗ ਜਾਓ, ਲੋਕ ਤੁਹਾਨੂੰ ਆਪ ਹੀ ਕਹਿਣੋਂ ਹਟ ਜਾਣਗੇ।
ਛੱਡ ਪਰਾਂ, ਕੀ ਕਹਿਣਾ।
ਆਪਾਂ ਕਿਹਾ ਚਲੋ ਕੋਈ ਗੱਲ ਨਹੀਂ, ਫੈਮਿਲੀ ਵਾਲਾ ਹੈਗਾ, ਐਵੇਂ ਕੱਲ੍ਹ ਨੂੰ ਤਲਾਕ ਹੋਊਗਾ ਇਹਨੂੰ ਇਹ।
ਫੇਰ ਹੁਣ ਮੈਨੂੰ ਵੀ ਨਿਆਣਾ ਫੜਨਾ ਹੀ ਪੈਣਾ। ਇੱਕ ਕੰਮ ਹੀ ਹੋਣਾ, ਚਾਹੇ ਘਰ ਦਾ ਕਰਾ ਲਓ, ਚਾਹੇ ਨਿਆਣੇ ਸੰਭਾਲੋ, ਜਾਂ ਨਿਆਣਾ ਚੱਕ ਜਾਂ ਫਿਰ ਦਾਲ ਰੋਟੀ ਬਾਕੀ।
ਇਹ ਦੱਸ, ਤੂੰ ਆ ਗਈ ਵੱਡੀ ਫਰੀਦਕੋਟ ਵਾਲੀ ਰਾਣੀ ਹੈ, ਬਾਕੀ ਕਾਹਨੂੰ ਹੋਰ ਦੁਨੀਆ ਤੇ ਬੁੜੀਆਂ ਦੇ ਜਵਾਕ ਹੈ ਜਾਂ ਉਹ ਕੰਮ ਨਹੀਂ ਕਰਦੀਆਂ। ਕੁੱਲ ਦੁਨੀਆ ਦੀਆਂ ਬੁੜੀਆਂ ਨਾ ਘਰੇ ਬੱਚਿਆਂ ਨੂੰ ਵੀ ਸੰਭਾਲਦੀਆਂ ਨੇ, ਜੋਬ ਵੀ ਕਰਦੀਆਂ ਨੇ, ਘਰ ਦਾ ਕੰਮ ਵੀ ਕਰਦੀਆਂ ਨੇ ਤੇ ਆਪਦੇ ਪਰਿਵਾਰ ਨਾਲ ਹੱਸਦੀਆਂ ਖੇਡਦੀਆਂ ਵੀ ਆ। ਤੂੰ ਬਸ ਇਕੱਲਾ ਕੀ ਕਰਦੀ ਆ? ਰੀਲਾਂ ਤੇ ਲੱਕ ਹਿਲਾ ਲੈਂਦੀ ਆ, ਤੀਜੇ ਦਿਨ ਚੌਲ ਬਣਾ ਕੇ ਧਰ ਦਿੰਦੀ ਆ। ਬੱਚੇ ਤੂੰ ਆਪਦੇ ਕਦੇ ਨਵਾਏ ਨਹੀਂ, ਨਾ ਤੂੰ ਕਦੇ ਆਪ ਨਹਾਤੀ ਆ।
ਕੰਟਰੋਲ।
ਜਦੋਂ ਫਿਰ ਲੋਕ ਤੁਹਾਨੂੰ ਗਲਤ ਕਮੈਂਟ ਕਰਦੇ ਆ ਕਿ ਤੁਹਾਨੂੰ ਤੁਹਾਡੀ ਅਸਲੀਅਤ ਦਿਖਾਉਂਦੇ ਆ, ਫਿਰ ਤੁਹਾਨੂੰ ਪਤਾ ਨਹੀਂ ਕਿਉਂ ਮਿਰਚਾਂ ਲੱਗਦੀਆਂ ਨੇ।
ਫੇਰ ਨੀ ਤੈਨੂੰ ਮੈਨੂੰ ਦੀਦਾ, ਚੱਲ ਉਧਰ ਸਹਿਜ, ਕੁੜੀ ਨੂੰ ਫੜ ਆ ਕੇ। ਚੱਲ ਕੁੜੀ ਦੇਖ।
ਲਾ ਦੇ ਕੀ ਮਿਰਚਾਂ।
ਜਾਂਦੀ ਨਹੀਂ ਕਿਸੇ ਤੋਂ ਇਹ, ਇੰਨੀ ਕੁ ਤਾਂ ਹੈਗੀ ਆ ਇਹ।
ਆਹ ਦੇਖ ਲਓ ਹਨਾ, 3-4 ਦਿਨ ਹੋ ਗਏ, ਮੈਂ ਪਹਿਲਾਂ ਵੀ ਇਹਨਾਂ ਦਾ ਇੱਕ vlog ਰੋਸਟ ਕੀਤਾ ਸੀ, ਉਦੋਂ ਵੀ ਇੰਨੀ ਮੱਚੀ ਹੋਈ ਕੜਾਹੀ ਸੀ ਤੇ ਉਵੇਂ ਹੀ ਆ। ਇਹਨੇ ਮਾਂ ਦੀ ਧੀ ਨੇ ਕੜਾਹੀ ਵੀ ਨਹੀਂ ਧੋਤੀ ਹੈਗੀ ਤੇ ਕਿਵੇਂ ਮੱਚੀ ਪਈ ਆ ਹਨਾ। ਹੁਣ ਵੀ ਕੰਮ ਕਰਨਾ ਪੈ ਗਿਆ, ਕਿਵੇਂ ਵਿਚਾਰੀਆਂ ਬੱਚੀਆਂ ਨੂੰ ਝਿੜਕੀ ਜਾਂਦੀ ਹੈਗੀ। ਤੇ ਇੱਥੇ ਕੋਈ ਇਹਨੂੰ ਕਹਿ ਦਿੰਦਾ ਵੀ ਰੀਲ ਤੇ ਲੱਕ ਹਿਲਾ ਦੇ ਤੇ ਦੇਖੀ ਕਿਵੇਂ ਇਹ 'ਚ ਫੁਰਤੀ ਆਉਂਦੀ ਫਿਰ।
ਇੱਧਰ ਬਣ ਰਹੀ ਆ ਪਕੌੜਿਆਂ ਵਾਲੀ ਕੜ੍ਹੀ ਤੇ ਇੱਧਰ ਜੱਸੂ ਲੱਗੀ ਆ ਲੂਣ ਦੇ ਨਾਲ, ਇਹਨੇ ਲੂਣ ਦਾ ਚਮਚਾ ਖਾ ਲੈਣਾ ਇਹਦੀ ਭਰ ਕੇ।
ਇਹ ਵਾਹ।
ਕੜ੍ਹੀ ਬਣਾਉਣ ਲੱਗੇ ਆ ਜੀ ਆਪਾਂ ਅੱਜ।
ਰੋਈ ਜਾਂਦੀ ਆ ਇਹ ਹੁਣ।
ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਕੇਲੇ। ਕੇਲੇ ਤਲੇ ਦੋ।
ਹੂੰ।
ਕੇਲੇ ਦੇਖੇ ਤਲ ਕੇ?
ਕੇਲੇ ਵਾਲੀ ਕੜ੍ਹੀ।
ਸਵਾਦ ਲੱਗੂ ਕੇਲੇ?
ਦੇਖ ਲਓ ਕਰਕੇ।
ਦੇਖੇ ਤਲ ਕੇ ਕੇਲੇ?
ਆਹ ਦੇਖ ਲਓ ਹਨਾ, 4-5 ਦਿਨ ਹੋ ਗਏ ਜਿੱਦਣ ਦੀ ਇਹਦੀ ਸੱਸ ਬਿਮਾਰ ਹੋਈ ਹੈ, ਮੈਨੂੰ ਲੱਗਦਾ ਇਹਨੇ ਕੜਾਹੀ ਨਹੀਂ ਧੋਤੀ ਹੈਗੀ। ਆਈ ਇਹ 'ਚ ਇੱਕ ਸਬਜ਼ੀ ਕੱਢ ਲੈਂਦੀ ਹੈ, ਦੂਜੀ ਨੂੰ ਤੜਕਾ ਲਾ ਦਿੰਦੀ ਆ। ਇੰਨੀ ਅਨਹਾਈਜੀਨ ਆ। ਫੇਰ ਤੁਸੀਂ ਸ਼ਾਇਦ ਤੁਹਾਨੂੰ ਲੱਗਦਾ ਹੋਵੇ ਮੈਂ ਝੂਠ ਬੋਲੀ ਨਹੀਂ ਆ, ਤੁਹਾਡੇ ਸਾਹਮਣੇ ਹੈਗੀ।
ਕੱਢੇ ਸੀਗੇ, ਇਹ ਦਾ ਕੀ ਬਣ ਗਿਆ ਇਹਨਾਂ ਦਾ। ਬਹੁਤ ਤਕੜੇ।
ਬੜਾ ਤੇਲ ਚੋਂ ਕੱਢ ਕੇ ਪਾਏ ਸੀ।
ਇਹਨਾਂ ਨੂੰ 80 ਸਾਲ ਹੋ ਗਏ ਬਣਾਉਂਦਿਆਂ ਨੂੰ ਕੜ੍ਹੀ ਤੇ ਐਕਸਪੀਰੀਅੰਸ ਬਹੁਤ ਜ਼ਿਆਦੇ ਆ ਤੇ ਪਕੌੜੇ ਇਦਾਂ ਨੇ ਕੱਢੇ ਅੱਜ ਆਹ
तौबा तौबा तौबा, थारा मूड खराब कर दिया।
ਨਿਕਲੇ ਪਕੌੜੇ।
ਫੇਰ ਕੀ ਹੋਇਆ, ਪਕੌੜਿਆਂ ਵਾਲੇ ਪਕੌੜੇ ਹੀ ਆ, ਕੀ ਹੋ ਗਿਆ?
ਜਰੂਰ ਦੱਸਿਓ ਵਧੀਆ ਲੱਗੇ ਪਕੌੜੇ। ਤੇ ਰਾਟੀ ਕਿਤੇ ਘੁੰਮਣ ਦੇ ਆ, ਆਲੂ ਕਿਤੇ ਘੁੰਮਣ ਦੇ ਆ।
ਉਹ ਤੁਹਾਨੂੰ ਕਿ ਤੇਲ ਚੋਂ ਕੱਢ ਕੇ।
ਪਹਿਲਾਂ ਕਿਵੇਂ ਬੁੜਕਦੀ ਸੀ ਹਨਾ, ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਕਿਰਨ ਵਾਲਾ ਤੇ ਜਵਾਕ ਦੋਨੇ ਨਿਕੰਮੇ ਹੈਗੇ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਕੜ੍ਹੀ ਤੇ ਪਕੌੜੇ ਬਣਾਏ ਦੇਖ ਲਓ ਹਨਾ, ਵੇਸਣ ਅੱਡ ਹੋ ਗਿਆ, ਆਲੂ ਅੱਡ ਹੋ ਗਏ ਤੇ ਕੜਾਹੀ ਦੇਖੋ ਤੁਸੀਂ ਯਾਰ, ਜਿਹੜੇ ਹਿਸਾਬ ਨਾਲ ਇਹ ਰੋਟੀ ਪਾਣੀ ਬਣਾਉਂਦੀ ਹੈਗੀ ਨਾ, ਤੇ ਬੰਦਾ ਇਹਨੂੰ ਦੇਖ ਕੇ ਪਾਣੀ ਦਾ ਗਲਾਸ ਨਾ ਪੀਵੇ ਇਹਨਾਂ ਦੇ ਘਰੋਂ। ਐਡੀ ਸੂਗਲੀ ਹੈ ਇਹ। ਫੇਰ ਤੁਸੀਂ ਕਹੋਗੇ ਕਿ ਵੀ ਤੁਸੀਂ ਕੀ ਲੈਣਾ ਉਹਨਾਂ ਦੀ ਲਾਈਫ ਆ, ਕੋਈ ਚੰਗਾ ਸਿਖਾ ਰਹੀ ਹੈ ਇਹ, ਕੋਈ ਸੋਹਣਾ ਲੱਗਦਾ ਇਹ? ਕਿਹੜੇ ਲੋਕ ਆ ਜਿਹੜੇ ਕਹਿੰਦੇ ਦੀਦੀ ਤੁਸੀਂ ਤਾਂ ਅੱਜ ਬਹੁਤ ਸੋਹਣਾ ਕੰਮ ਕੀਤਾ, ਸੁੱਡ ਲਓ, ਤੁਸੀਂ ਵੀ ਇਹੋ ਜਿਹਾ ਕੁਛ ਕਰਦੇ ਹੋਗੇ।
ਕੰਟਰੋਲ।
ਸਾਰੇ ਪਕੌੜੇ ਹੀ ਸੁੱਟਣੇ ਪਏ।
ਕੜੀ ਵੀ ਸੁੱਟਣੀ ਪੈਣੀ ਆ।
ਉਹ ਕੜੀ ਨਹੀਂ ਆ।
ਸਭ ਕੁਝ ਸੁੱਟਣਾ ਪਿਆ।
ਆਹ ਕੜੀ ਨੀ।
ਸੁੱਟਣੀ ਪੈਣੀ ਹੈ ਜਿੱਦਾਂ ਦੇ ਹਾਲਾਤ ਹੈ।
ਪਹਿਲਾਂ ਕਦੀ ਉਧਰ ਨੂੰ ਮੂੰਹ ਕਰ ਲੈਂਦੇ, ਕਦੀ ਉਧਰ।
ਹੁਣ ਆਪਾਂ ਲਸਣ ਪਿਆਜ਼।
ਲਸਣ ਪਿਆਜ਼ ਸਾਰਿਆਂ ਨੂੰ ਕੜੀ ਬਣਾਉਣੀ ਆਉਂਦੀ ਆ। ਸਾਰਿਆਂ ਨੂੰ ਕੜੀ ਬਣਾਉਣੀ ਆਉਂਦੀ ਆ।
ਆਹ ਦੇਖ ਲਓ ਹਨਾ, ਇਹ ਜਮੀ ਸੁੱਡਲ ਹੈਗੀ। ਜੇ ਕੋਈ ਕਿਸੇ ਦਾ ਫੂਡ ਵੇਸਟ ਵੀ ਹੋ ਜੇ ਨਾ ਤੇ ਬੰਦਾ ਡਸਟਬਿਨ 'ਚ ਸਿੱਟਦਾ, ਤੇ ਘਰ 'ਚ ਹੀ ਚਲਾ ਚਲਾ ਮਾਰੀ ਜਾਂਦੀ ਹੈਗੀ। ਉੱਤੋਂ ਆਹ ਕੜਾਹੀ ਦੇਖ ਲਓ ਤੁਸੀਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਸਾਫ਼ ਕਿਵੇਂ ਕਰਨਗੇ ਇਹ। ਮੈਨੂੰ ਲੱਗਦਾ ਇਹਦੀ ਸੱਸ ਹੀ ਆ ਕੇ ਸਾਫ਼ ਕਰੂਗੀ ਕਿਸੇ ਹਿਸਾਬ ਨਾਲ। ਉਹ ਵੀ ਮੱਚੀ ਕੜਾਹੀ 'ਚ ਦੁਬਾਰਾ ਤੜਕਾ ਲਾਤਾ ਤੇ ਉਹ ਵੀ ਵਿਚਾਰੀ ਸੋਚੂਗੀ ਵੀ ਆਹ ਅਸੀਂ ਮੇਰਾ ਮੁੰਡਾ ਕੀ ਲੱਭ ਕੇ ਲਿਆਇਆ ਹੈਗਾ। ਆਹ ਦੇਖ ਲਓ ਹਨਾ, ਜਦੋਂ ਇਹੋ ਜਿਹੀਆਂ ਸੁੱਡਲਾਂ ਐਂ ਕੰਮ ਕਰਨਗੀਆਂ ਫਿਰ ਸਵਾਹ ਬਰਕਤਾਂ ਹੋਣਗੀਆਂ ਘਰਾਂ 'ਚ, ਫੇਰ ਪੈਣਗੀਆਂ ਕੋਠੀਆਂ ਹੈ।
ਲੂਣ ਖਿਲਾਰ ਦਈਏ, ਹੋਰ ਕੀ।
ਅੱਗ ਘੱਟ ਹੀ ਆ ਕੜੀ ਵਾਲੀ ਸੀ ਨਾ।
ਆਹ ਚਕੰਦਰ ਵਾਲੇ ਕੱਢ ਲੈ ਪਕੌੜੇ। ਕਿੱਥੇ ਆ? ਕੱਢ ਪਕੌੜੇ, ਹੋਰ ਉਹ ਨਾ ਕਰੀ ਜਾ। ਇਹਨੂੰ ਕੱਢ ਕੇ ਸਾਈਡ ਤੇ ਕੱਢ।
ਆ ਮੈਂ ਤਾਂ ਪਹਿਲੀ ਵਾਰ ਸੁਣੀ ਹੈ ਚੁਕੰਦਰ ਵਾਲੀ ਕੜੀ, ਸਾਡੇ ਬਣੀ ਤਾਂ ਬਣਦੀ ਵੀ ਨਹੀਂ ਹੈਗੀ। ਪਰ ਜੇ ਕਿਸੇ ਨੇ ਖਾਧੀ ਹੈ ਕੜੀ ਤਾਂ ਜ਼ਰੂਰ ਦੱਸਿਓ ਵੀ ਚੁਕੰਦਰ ਵਾਲੀ ਕੜੀ ਕੌਣ ਖਾਂਦਾ ਗਾ। ਪਹਿਲਾਂ ਤਾਂ ਮੈਨੂੰ ਐਂ ਲੱਗਦਾ ਵੀ ਜਿਹੜੇ ਨੇ ਪਿਆਜ਼ ਭੁੰਨੇ ਆ ਉਹ ਉਹਨਾਂ 'ਚ ਸਮੈਲ ਆਉਣ ਲੱਗ ਜੂਗੀ ਹਨਾ, ਉਹ ਕੌੜੇ ਹੋ ਜਾਣਗੇ ਜਿਹੜੇ ਹਿਸਾਬ ਨਾਲ ਉਹ ਵਿਚਾਰੇ ਭੁੰਨੇ ਗਏ ਹੈਗੇ।
ਹਰੇ ਚਣੇ ਕੌਣ ਖਾਂਦਾ ਹੋਊਗਾ? ਕੱਚੇ ਸੀਗੇ ਚਨੇ।
ਸੋਰੀਆ।
ਪਤਾ ਨਹੀਂ, ਕਹਿੰਦਾ ਹਰੇ ਚਨੇ ਕੱਚੇ ਸੀਗੇ ਉਹ।
ਕੱਚੇ ਤੇ ਸੋਰੀਆ ਹੋਣਾ।
ਪਤਾ ਨਹੀਂ ਸ਼ੋਰੀਆ ਸਾਦੇ ਕੀ ਸਾਦੇ ਨੇ।
ਉਹ ਦਾਲ ਬੜੀ ਹਰਿਆਂ ਦੀ ਬਹੁਤ ਸੋਹਣੀ ਬਣਦੀ ਆ।
ਹੂੰ।
ਕਾਦੀ?
ਹਰੇ ਚਨਿਆਂ ਦੀ। ਕੱਚੇ ਚਨੇ ਸੀਗੇ।
ਕਿੱਥੇ?
ਕੱਲ ਇਹਦੇ ਕੋਲ ਕਹਿੰਦਾ ਦਾਲ ਬੜੀ ਵਧੀਆ ਬਣਦੀ ਉਹਦੀ। ਹਾਂ।
कौन है ये लोग? कहां से आते हैं ये?
ਆਹ ਦੇਖ ਲਓ ਨਾਗਰਾਜਾ ਹਨਾ, ਹਰੇ ਚਣੇ ਦੱਸੀ ਜਾਂਦਾ ਛੋਲੂ ਇਹਨੂੰ ਪਹਿਲਾਂ ਤਾਂ, ਤੇ ਮੁੜ ਕੇ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਗ੍ਰਹਿ ਤੋਂ ਆਏ ਹੈਗੇ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਉਹਦੀ ਸਬਜ਼ੀ ਵੀ ਬਣਦੀ ਹੈਗੀ। ਬਸ ਇਹਨਾਂ ਨੂੰ ਤਾਂ ਮੇਰੇ ਹਿਸਾਬ ਨਾਲ ਇਕੱਲਾ ਇੰਨਾ ਹੀ ਪਤਾ ਵੀ ਰੀਲਾਂ ਤੇ ਲੱਕ ਹਿਲਾਇਆ ਜਾਂਦਾ ਬਸ, ਇਸ ਤੋਂ ਬਾਅਦ ਇਹਨਾਂ ਨੂੰ ਕੁਛ ਨਹੀਂ ਪਤਾ ਹੈਗਾ।
ਸਾਰਿਆਂ ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਸਵਾਗਤ ਹੈ ਜੀ ਸਾਡੇ YouTube channel ਤੇ। ਤੇ ਅੱਜ ਆਪਾਂ ਦਿਖਾਵਾਂਗੇ ਜੀ, ਕੱਲ ਤੁਹਾਨੂੰ ਪਤਾ ਹੀ ਆ ਕਿ ਆਪਾਂ ਦਿਖਾਇਆ ਸੀ vlog 'ਚ ਕਿ ਆਪਾਂ ਲਹਿੰਗੇ ਸਿਲੈਕਟ ਕਰ ਲਏ ਹਨਾ, ਆਪਣੀ ਸ਼ਾਪਿੰਗ ਤਾਂ ਹੋ ਗਈ ਸੀ ਡਨ। ਤੇ ਅੱਜ ਦੀਪ ਜੀ ਗਏ ਆ ਸ਼ਹਿਰ ਤੇ ਨਾਲ ਗਿਆ ਮੇਰਾ ਬ੍ਰਦਰ। ਤੇ ਵੇਖਦੇ ਆ ਕੀ ਕੁਛ ਲੈ ਕੇ ਆਉਂਦੇ ਆ ਤੇ ਤੁਹਾਨੂੰ vlog 'ਚ ਦਿਖਾਵਾਂਗੇ। ਤੇ ਆਪਣੇ vlog ਨਾਲ ਬਣੇ ਰਹੋ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ।
ਬਾਕੀ ਦਾ ਸਾਰਾ ਕੁਛ ਹੀ ਠੀਕ ਹੈ। ਭੈਣ ਬਣ ਕੇ ਆ ਨਾ ਅੱਖ ਬੰਨੀ ਨੂੰ ਬਾਂਹ ਸਿੱਧੀ ਕਰ ਦੇਣੀ, ਕਿਸੇ ਦੇ ਨਾਲ ਅੱਖ ਕੱਢ ਦੇਂਗੀ ਤੂੰ ਸਾਡੀ। ਆ ਮਾੜੀ ਮੋਟੀ ਬਾਂਹ ਨੂੰ ਮਰੋੜ ਲਿਆ ਕਰ। ਨਾਲੇ ਜਿਹੜੇ ਤੁਸੀਂ ਕੱਲ੍ਹ ਖਰੀਦੇ ਸੀਗੇ ਨਾ, ਉਹ ਲਹਿੰਗੇ ਨਹੀਂ ਹੁੰਦੇ, ਉਹਨਾਂ ਨੂੰ ਘੱਗਰੇ ਕਹਿੰਦੇ ਆ ਸੁੱਡਲੇ।
ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਹੁਣ ਆਪਾਂ ਪੀਣ ਲੱਗੇ ਚਾਹ ਤੇ ਬਈ ਚਾਹ ਦਾ ਕਹਿੰਦੇ ਥੋੜਾ ਬਲੌਗ ਬਣਾ ਲਈਏ, ਕਹਿੰਦੇ ਕਲਿੱਪ ਲਾਈਏ। ਦੱਸੋ ਫਿਰ ਹੁਣ ਵੀ ਬੋਲ ਹੁਣ ਵੀ ਕਿਆ ਚੁੱਪ ਹੀ ਕਰ ਲੈ।
ਉਹ ਕਿੰਨਾ ਖਰਚਾ ਕਰਾ ਕੇ ਉਹ ਚੁੱਪ ਦੱਸ ਹੀ ਬੋਲਦਾ।
ਫਿਰ ਕੀ ਹੁੰਦਾ ਹੈਗਾ? ਬਸ ਓਕੇ। ਚਾਹੀਦਾ ਤਾਂ ਕੋਈ ਦੱਸ ਦੋ।
ਲੈ ਦੱਸ, ਸੁੱਡਲ ਜੇ ਨੂੰ ਕਹੀ ਜਾਂਦੀ ਵੀ ਇਹਦੇ ਕਿਹੜਾ ਜੇਬ 'ਚੋਂ ਲੱਗੇ ਹੈਗੇ, ਤੇਰੇ ਪੱਲਿਓਂ ਲਾ ਕੇ ਆਇਆ ਇਹ ਤੇ ਸਾਰੀ ਉਮਰ ਤੇਰੇ ਪੱਲਿਓਂ ਹੀ ਲਾਊਗਾ ਇਹ। ਵਧੀਆ ਨੱਚਣ ਵਾਲੀ ਘਰ ਵਾਲੀ ਮਿਲ ਗਈ, ਸਾਰੀ ਉਮਰ ਨਜ਼ਾਰੇ ਲਊਗਾ। ਅੱਗੇ ਪਿੱਛੇ ਕੈਮਰਾ ਹੀ ਕਰਨਾ ਇਹਨੇ, ਕਰੀ ਜਾਊਗਾ ਤੇਰੇ ਨੂੰ। ਕੀ ਫਰਕ ਪੈਣਾ ਕਿਸੇ ਚੀਜ਼ ਨਾਲ, ਜਿੰਨੇ ਮਰਜ਼ੀ ਲੱਗ ਜਾਣ।
ਨਿੰਦ ਜੀ।
ਕੀ ਕਹਿੰਦੇ ਸੀ?
ਮੈਂ ਕਿਤੇ ਮੇਰੀ ਸੱਸ ਨਿੰਦ ਜੇ ਗੋਰੇ ਰੰਗ ਦੀ।
ਮਾਰਤੇ ਕਰਤੇ ਯਾਰ। ਹਾਏ ਮੇਰੇ ਬੇਬੀ ਨੋ ਤੇਰੇ ਕੀ ਲਾਇਆ ਤੇ ਫੇਸ ਤੇ ਹੈ ਆ। ਸ਼ੁਕਰ ਆ, ਸ਼ੁਕਰ ਆ, ਕਿੰਨੇ ਦਿਨਾਂ ਬਾਅਦ ਨਹਾਤੇ ਆ, ਨਹਾਉਂਦੇ ਧੋਂਦੇ ਵੀ ਨੀ।
ਸਾਲ ਬਾਅਦ ਨਹਾਉਂਦੇ ਆ।
ਤਾਂ ਹੀ ਤਾਂ ਇੰਨੇ ਗੋਰੇ ਹੋ।
ਆਹ ਦੇਖ ਲਾ ਹਨਾ ਸੁੱਡਲ ਜੀ, ਜਿਹਦਾ ਜੀ ਕਰਦਾ ਉਹਦੇ ਧਰ ਦਿੰਦੀ ਆ, ਰਿਸ਼ਤਾ ਕਵਿਸ਼ਤਾ ਵੀ ਨਹੀਂ ਦੇਖਦੀ ਹੈਗੀ ਵੀ ਇਹ ਮੇਰਾ ਲੱਗਦਾ ਕੀ ਹੈਗਾ, ਅਤੇ ਜੀਜੇ ਦੀ ਮਾਰੀ ਜਾਂਦੀ ਹੈਗੀ। ਪਰ ਜੇ ਨਹਾਉਣ ਨਾਲ ਬੰਦਾ ਗੋਰਾ ਹੁੰਦਾ ਤਾਂ ਫਿਰ ਇਸ ਹਿਸਾਬ ਨਾਲ ਤੂੰ ਤਾਂ ਨਹਾਤੀ ਨਹੀਂ ਹੋਣੀ ਮੈਨੂੰ ਲੱਗਦਾ ਜਿੱਦਣ ਦੀ ਜੰਮੀ ਹੈ।
ਤੂੰ ਇੱਕ ਨੰਬਰ ਦੀ ਝੂਠੀ ਹੈ ਦੁਨੀਆ ਦੀ ਹੈ, I can say that.
ਮਜ਼ਾਕ ਕਰੀ ਸਾਡਾ ਤਾਂ ਜਸਟ ਮਜ਼ਾਕ ਆ ਹਨਾ ਜੀਜੂ ਜੀ, ਇੰਨਾ ਤਾਂ ਚੱਲਦਾ ਰਹਿੰਦਾ ਹਨਾ, ਬੋਲਣ ਵਾਲੇ ਬੋਲੀ ਜਾਣ ਤੋਂ ਹਨਾ, ਬਾਕੀ ਤਾਂ ਭੌਂਕਦੇ ਹੁੰਦੇ ਆ। ਕਿਉਂ ਜੀ, ਸਹੀ ਕਿਹਾ ਮੈਂ?
ਉਹਨਾਂ ਦਾ ਹੁੰਦਾ ਭੌਂਕਣਾ।
ਮੈਨੂੰ ਲੱਗਦਾ ਇਹ ਵੀ ਕਰੂਗਾ ਦੁਬਾਰਾ ਐਂਟਰੀ ਹੈ ਨਾ ਵਲੋਗਾਂ 'ਚ, ਬਸ ਤੁਰਿਆ ਫਿਰਿਆ ਕਰੂਗਾ ਆਪਦੀ ਜਨਾਨੀ ਮਗਰ ਕੈਮਰਾ ਲੈ ਕੇ। ਆਪਦੇ ਵਰਗਾ ਬੇਸ਼ਰਮ ਬਣਾ ਲਓ ਹਨਾ, ਛਡਾ ਦਿਓ ਉਹਦਾ ਵੀ ਕੰਮ ਧੰਦਾ, ਤੁਸੀਂ ਛੱਡਿਓ ਨਾ ਕਿਸੇ ਨੂੰ ਕੰਮ ਕਰਨ ਜੋਗਰਾ।
ਤੇ ਤੁਸੀਂ ਕੀ ਲਾਇਆ ਉੱਠਾ ਫੇਸ ਤੇ?
Natural product.
ਆਪਾਂ ਤਾਂ ਕੁਛ ਨੀ ਲਾਇਆ, ਚਲੋ ਫਿਰ ਵੀ ਠੀਕ ਆ ਤੁਹਾਡੇ ਨਾਲ।
ਬੇਸਣ, ਹਲਦੀ, ਨਿੰਬੂ, ਦਹੀਂ।
ਇਹਦੇ ਲਾਉਣ ਨਾਲ ਕੀ ਹੋਊਗਾ?
ਹੁੰਦਾ ਤਾਂ ਕੁਛ ਨਹੀਂ,
ਹੋਰ ਕੁਛ?
ਕੇਅਰ ਕਰੀਦੀ ਹੁੰਦੀ ਹੈ ਮਾੜੀ ਮੋਟੀ ਫੇਸ ਦੀ।
ਟੈਨਸ਼ਨ ਤਾਂ ਬਣ ਜਾਂਦੀ ਹੈ।
ਆਹ ਦੇਖ ਲਓ ਹਨਾ, ਜਦੋਂ ਉਹਨੇ ਨੈਚੁਰਲ ਪ੍ਰੋਡਕਟ ਕਿਹਾ, ਕਾਲੋ ਦੇ ਤਾਂ ਸਿਰ ਉੱਤੋਂ ਦੀ ਲੰਘ ਗਿਆ। ਜਦੋਂ ਉਹਨੇ ਕਿਹਾ ਦਹੀਂ ਨਿੰਬੂ, ਫਿਰ ਸਮਝ ਆਇਆ, ਕਹਿੰਦੀ ਲੈ ਇਹ ਕੀ ਹੁੰਦਾ, ਇਹਦੇ ਨਾਲ ਕੀ ਹੋ ਜਾਊਗਾ। ਇਹ ਸੁੱਡਲੀ ਹੈ ਵੀਰੇ, ਇਹਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ। ਤੁਸੀਂ ਸਾਦੇ ਢੰਗ ਨਾਲ ਬੋਲਿਆ ਕਰੋ, ਇਹਨੂੰ ਨਹੀਂ ਸਮਝ ਆਉਂਦੀ ਹੁੰਦੀ ਤੇ ਇੰਗਲਿਸ਼ ਨਾ ਬੋਲਿਆ ਕਰੋ। ਦੋ ਚਾਰ ਸ਼ਬਦ ਇੰਗਲਿਸ਼ ਦੇ ਬੋਲ ਕੇ ਤੂੰ ਸਾਡੀ ਕਾਲੋ ਕਨਫਿਊਜ਼ ਕਰ ਦਿੰਦੀ ਆ।
ਘਰੇ ਤੇ ਆਪਾਂ ਅੰਮ੍ਰਿਤਸਰ ਬੜੇ ਸ਼ਾਪਿੰਗ ਕੀਤੀ ਨਾ ਅੱਜ, ਤੇ ਉਹਦਾ ਆਪਾਂ ਵੈਸੇ ਬਲੌਗ ਬਣਾਇਆ ਨਹੀਂ ਨਾ, ਤੇ ਇਹ ਤਾਂ ਘਰੇ ਸੀ ਤਾਂ ਕਰਕੇ। ਤੇ ਹੁਣ ਆਪਣਾ ਆਪਣਾ ਸਮਾਨ ਸਮੂਨ ਚੱਕ ਲਏ, ਪਿਸਟਲ ਪੁਸਟਲ, ਰਾਵਣਾ ਰੂਵਣਾ, ਤੇ ਹੁਣ ਆਪਾਂ
ਚਲੋ ਫਲਾਣਾ, ਚਲੋ ਫਿਰ।
ਹੁਣ ਆਪਾਂ ਚੱਲੇ ਆਂ ਮਿੱਤਰੋ। ਠੀਕ ਹੈ ਮੰਮੀ, ਜਾਣੇ।
ਛੱਡ ਪਰੇ, ਹੁਣ ਕਿੱਧਰ ਜਾਣਾਗਾ? ਬੇਸ਼ਰਮ ਤਾਂ ਤੁਸੀਂ ਹੋਈ ਪਏ ਹੋ, ਸਮਾਰ ਕੀ ਹੋ ਜਾ ਬੇਸ਼ਰਮ, ਇੱਥੇ ਹੀ ਰਹਿ ਪਾ। ਨਹੀਂ ਫਿਰ ਹੁਣ ਜਾਏਗਾ, ਕੱਲ ਨੂੰ ਫੇਰ ਭੱਜਿਆ ਭੱਜਿਆ ਆਏਗਾ, ਫਾਇਦਾ ਕੋਈ ਉਸ ਗੱਲ ਦਾ?
ਮੋਦੀ ਸੱਟ ਨਾ ਦੇ ਚੰਗਾ ਰਾਜ ਤੇਰੇ ਬਾਈ ਨੂੰ। ਚੰਗਾ ਮੋਦੀ, ਅੱਜ ਤਾਂ ਮੁੰਡਾ ਪੂਰਾ ਖੁਸ਼ ਆ ਤੇ ਤੁਹਾਡੇ ਕੁਛ ਕਰਦਾ ਹਨਾ, ਨਾ ਗਾਲ ਕੱਢ। ਠੀਕ ਹੈ ਜੀ, ਬਾਏ।
ਊਂ ਤਾਂ ਭਾਵੇਂ ਉਹ ਨਾ ਸਿੱਟਦਾ, ਹੁਣ ਉਹਨੂੰ ਜਾਂਦੇ ਜਾਂਦੇ ਨੂੰ ਆਈਡੀਆ ਦੇ ਕੇ ਤੋਰਤਾ। ਅੱਜ ਤਾਂ ਕਹਿੰਦੀ ਇਹ ਗਾਲਾਂ ਵੀ ਨਹੀਂ ਕੱਢਦਾ, ਅੱਜ ਇਹਨੂੰ ਕੱਪੜੇ ਦਵਾ ਤੇ। ਕਿਉਂ ਇਹ ਆਫ ਕੈਮਰਾ ਗਾਲਾਂ ਹੀ ਕੱਢਦਾ ਰਹਿੰਦਾ? ਵੈਸੇ ਆਕਾਰ ਰੱਖੇ ਹੋਣੇ ਆ ਤੁਸੀਂ ਘਰ ਦੇ ਵੀ, ਕੀ ਕਰਨੇ ਵੀ। ਕੀ ਚੱਕ ਕੇ ਕੈਮਰਾ ਅਗਲੇ ਦੇ ਮੂੰਹ 'ਚ ਪਾ ਦਿੰਦੀਆਂ, ਫਿਰ ਗਾਲਾਂ ਹੀ ਲਾਉਂਗੀਆਂ, ਹੋਰ ਤੁਸੀਂ ਕੀ ਲਾਉਂਗੀਆਂ? ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਬਾਏ।